ਗਵਰਨਮੈਂਟ ਮੈਡੀਕਲ ਕਾਲਜ ਵਿਖੇ ਇੰਟਰਨਸ਼ਿਪ ਕਰ ਰਹੇ ਐਮਬੀਬੀਐਸ ਜੂਨੀਅਰਸ ਡਾਕਟਰ ਵੱਲੋਂ ਛੱਬੀ ਮਈ ਨੂੰ ਆਪਣੀਆਂ ਮੰਗਾਂ ਸੰਬੰਧੀ ਰੋਸ ਮਾਰਚ ਕੱਢਿਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੀ ਕੋਈ ਸੁਣਵਾਈ ਨਾ ਹੋਣ ਕਰਕੇ ਉਹਨਾਂ ਵੱਲੋਂ ਫਿਰ ਤੋਂ ਸਟਾਈਪਨ ਵਧਾਉਣ ਨੂੰ ਲੈ ਕੇ ਰੋਸ ਮਾਰਚ ਕੱਢਿਆ ਗਿਆ। ਉਹਨਾਂ ਕਿਹਾ ਕਿ ਫੀਸਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਫਿਰ ਸਟਾਈਪਨ ਵਿੱਚ ਕਿਉਂ ਨਹੀਂ? ਉਹਨਾਂ ਮੰਗ ਕੀਤੀ ਕਿ ਸਟਾਈਪਨ ਪੰਜ ਸੌ ਰੁਪਏ ਤੋਂ ਵਧਾਇਆ ਜਾਵੇ।
ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ। ਸਾ ਅਸੀਂ ਸੱਤ ਮਈ ਦੋ ਹਜ਼ਾਰ ਪੱਚੀ ਤੋਂ ਲੈ ਕੇ ਅੱਜ ਤਿੰਨ ਜੂਨ ਦੋ ਹਜ਼ਾਰ ਪੱਚੀ ਹੋ ਗਈ ਹੈ। ਲਗਭਗ ਇੱਕ ਮਹੀਨਾ ਹੋ ਗਿਆ ਸਾਨੂੰ ਲੈਟਰਸ ਭੇਜਦੇ ਹੋਏ ਸਰਕਾਰ ਨੂੰ, ਉਹਦੀ ਕੋਈ ਸੁਣਵਾਈ ਨਹੀਂ ਆਈ, ਸਰਕਾਰ ਵੱਲੋਂ ਕੋਈ ਰਿਸਪੌਂਸ ਨਹੀਂ ਆਇਆ। ਤੇ ਇਸ ਤੋਂ ਬਾਅਦ ਹ- ਹੁਣ ਵੀ ਅਗਰ ਅ, ਸਰਕਾਰ ਵੱਲੋਂ ਸਾਨੂੰ ਕੋਈ ਜਵਾਬ ਨਹੀਂ ਆਏਗਾ, ਕੋਈ ਰਿਸਪੌਂਸ ਨਹੀਂ ਆਏਗਾ, ਤੇ ਮਜਬੂਰਨ ਜੀਐਮਸੀ ਅੰਮ੍ਰਿਤਸਰ, ਜੀਐਮਸੀ ਪਟਿਆਲਾ ਤੇ ਜੀਐਮਸੀ ਫਰੀਦਕੋਟ ਦੇ ਇੰਟਰਨਸ ਜਿਹੜੇ ਹੈਗੇ ਆ, ਉਹ ਸਾਰੇ ਅ, ਹੜਤਾਲ ਤੇ ਬੈਠਣ ਨੂੰ ਮਜਬੂਰ ਹੋਵਣਗੇ।
ਕਿ ਐਟਲੀਸਟ ਜਿੰਨਾ ਕੁ ਅਸੀਂ ਕੰਮ ਕਰ ਰਹੇ, ਸਾਨੂੰ ਉਹਦੇ ਬਦਲੇ ਕੁਝ ਇੰਨਾ ਕੁ ਤਾਂ ਮਿਲੇ ਕਿ ਅਸੀਂ ਆਪਣੀ ਜ਼ਰੂਰਤਾਂ ਨੂੰ ਪੂਰੀਆਂ ਕਰ ਸਕੀਏ। ਪੰਦਰਾਂ ਹਜ਼ਾਰ ਸਟਾਈਪੈਂਡ ਦਿੱਤਾ ਜਾਂਦਾ ਸਾਨੂੰ, ਉਹ ਵੀ ਕਿ ਮਹੀਨੇ ਮਹੀਨੇ ਬਾਅਦ ਦਿੱਤਾ ਜਾਂਦਾ। ਉਹ ਵੀ ਉਹਦੇ ਵਿੱਚ ਤਾਂ ਬੇਸਿਕ ਜ਼ਰੂਰਤਾਂ ਹੀ ਪੂਰੀਆਂ ਹੁੰਦੀਆਂ ਨੇ। ਸਾਡੀ ਫੀਸਾਂ ਉਰੇ ਇੰਨੀਆਂ ਜ਼ਿਆਦਾ ਨੇ, ਸਾਡੀ ਹੋਸਟਲ ਦੀ ਫੀਸ ਉਰੇ ਇੰਨੀ ਜ਼ਿਆਦਾ ਹੈ, ਉਹ ਇੰਨਾ ਬੇਸਿਕ ਕੰਪਨਸੇਸ਼ਨ ਹੀ ਨਿਕਲਦੀ ਹੈ।